ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਕੀ ਸੂਟ ਲੈ ਕੇ ਆਏ ਹਾਂ। ਅਗਰ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਰਡਰ ਦੇ ਸਕਦੇ ਹੋ। ਨੌਂ ਛੇ ਇੱਕ ਤਿੰਨ ਪੰਜ ਜ਼ੀਰੋ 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 ਸੱਤ ਨੌਂ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਰਡਰ ਕਰ ਸਕਦੇ ਹੋ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਵਰਕ ਹੈ ਜਿਹੜਾ ਕਰਵਾ ਸਕਦੇ ਹੋ, ਹੈਂਡ ਵਰਕ, ਮਸ਼ੀਨ ਵਰਕ, ਜੋ ਤੁਸੀਂ ਲਾਈਕ ਕਰਦੇ ਹੋ। ਅੱਜ ਦੇਖੋ ਜੋ ਮੈਂ ਤੁਹਾਨੂੰ ਫਸਟ ਸੂਟ ਦਿਖਾਉਣ ਜਾ ਰਹੀ ਹਾਂ, ਇਹ ਦੇਖੋ ਬਹੁਤ ਹੀ ਜ਼ਿਆਦਾ ਵਧੀਆ ਆਪਣਾ ਮਸ਼ੀਨ ਵਰਕ ਹੋਇਆ ਹੋਇਆਗਾ, ਸਿੰਗਲ ਟਾਂਕੇ ਦਾ ਕੰਮ ਆ ਆਪਣਾ ਸਾਰਾ। ਸਾਟਨ ਔਰਗੈਂਜ਼ਾ ਦਾ ਸਟਾਫ ਆ, ਸਟਾਫ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਇਹ ਦੇਖੋ ਨੀਚੇ ਬਹੁਤ ਹੀ ਜ਼ਿਆਦਾ ਸੋਹਣਾ ਬਰੀਕੀ ਦਾ ਕੰਮ ਆ। ਦੇਖੋ ਸਿੰਗਲ ਟਾਂਕਾ ਤੇ ਕੱਟ ਵਰਕ ਕੰਮ ਹੋਇਆ ਹੋਇਆ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ। ਦੇਖੋ ਮੈਂ ਤੁਹਾਨੂੰ ਬੈਕ ਤੋਂ ਵੀ ਦਿਖਾਵਾਂਗੀ। ਪਿੱਛੋਂ ਮੇਰਾ ਦਿਖਾਉਣ ਦਾ ਕਾਰਨ ਇਹ ਹੁੰਦਾ ਕਿ ਤੁਸੀਂ ਦੇਖ ਸਕੋ ਵੀ ਕਿੰਨਾ ਜ਼ਿਆਦਾ ਸੋਹਣਾ ਸਫਾਈ ਤੇ ਇਹ ਕੱਟ ਵਰਕ ਦਾ ਕੰਮ ਹੋਇਆ ਹੋਇਆ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ, ਕਲਰ ਬਹੁਤ ਸੋਹਣਾ ਇਹ ਸੂਟ ਦਾ। ਸਾਰਾ ਨੀਚੇ ਦੇਖੋ ਘੇਰ ਦਾ ਕੰਮ ਹੋਇਆ, ਵਿੱਚ ਦੇਖੋ ਨਾਲ ਕੀ ਆ ਆਪਾਂ ਨੇ ਇਹਦਾ ਥ੍ਰੈਡ ਯੂਜ਼ ਕਰਕੇ ਜ਼ਰੀ ਦਾ ਕੰਮ ਕੀਤਾ ਹੋਇਆਗਾ। ਸਾਰੀ ਸ਼ਰਟ ਦੇ ਉੱਪਰ ਦੇਖੋ ਫਿਰ ਬੂਟੀ ਪਈ ਹੋਈ ਆ। ਬਹੁਤ ਹੀ ਸੋਹਣਾ ਦੇਖੋ ਇਦਾਂ ਨੈਕ ਦਾ ਡਿਜ਼ਾਈਨ ਕੀਤਾ ਹੈਗਾ, ਬਹੁਤ ਪਿਆਰਾ। ਬਟਨ ਦੇਖੋ ਕਿੰਨੇ ਸੋਹਣੇ ਆਪਾਂ ਨੇ ਬਟਨ ਲਗਾਏ ਨੇ। ਇੱਦਾਂ ਦੇਖੋ ਸੇਮ ਇਹਨਾਂ ਦੀਆਂ ਬਾਹਾਂ ਤੇ ਕੰਮ ਆ, ਬਹੁਤ ਪਿਆਰਾ ਦੇਖੋ ਬਾਹਾਂ ਤੇ ਕੰਮ ਹੋਇਆ ਹੋਇਆ ਹੈਗਾ। ਬਰੀਕ ਜਿਹੀ ਲੇਸ ਦੇ ਕੇ ਆਪਾਂ ਨੇ ਮਲਟੀ ਕਲਰ ਦੀ ਇਦਾਂ ਕੀ ਚਾਕਾਂ ਤੇ ਇਹਦੀ ਕੀ ਆ ਫਿਨਿਸ਼ਿੰਗ ਕੀਤੀ ਆ। ਬਹੁਤ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਹੈਗਾ। ਤੇ ਨਾਲ ਦੇਖੋ ਇਹਦੇ ਆਪਾਂ ਕੀ ਬਾਟਮ ਤੇ ਕੰਮ ਕੀਤਾ ਹੋਇਆ। ਦੇਖੋ ਤੁਸੀਂ ਬਾਟਮ ਤੇ ਕੰਮ ਲਾਈਕ ਕਰਦੇ ਹੋ ਤਾਂ ਕਰਵਾ ਸਕਦੇ ਹੋ, ਨਹੀਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਇਹ ਦੇਖੋ ਬਾਟਮ ਤੇ ਕੰਮ ਆ, ਮੈਂ ਨੇੜੇ ਤੋਂ ਦਿਖਾਵਾਂਗੀ, ਤੁਸੀਂ ਸਫਾਈ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਸਫਾਈ ਤੇ ਦੇਖੋ ਬਾਟਮ ਦਾ ਕੰਮ ਹੋਇਆ ਹੈ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਪਿਆਰਾ ਸੂਟ ਲੱਗ ਰਿਹਾ ਹੈ ਇਹ ਆਪਣਾ। ਤੇ ਨਾਲ ਦੇਖੋ ਇਹਦੇ ਆਪਣਾ ਕੀ ਆ ਕ੍ਰਸ਼ ਦਾ ਆਪਣਾ ਪਿਓਰ ਦਾ ਪਿਓਰ ਟਿਸ਼ੂ ਦਾ ਆਪਣਾ ਦੁਪੱਟਾ ਗਾ। ਇਹ ਦੇਖੋ ਪਿਓਰ ਟਿਸ਼ੂ ਦਾ ਦੁਪੱਟਾ ਆਪਣਾ ਬਹੁਤ ਸੋਹਣਾ ਲੱਗ ਰਿਹਾ। ਨਾਲ ਦੇਖੋ ਇਹਦੀ ਆਪਾਂ ਬਰੀਕ ਜਿਹੀ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਬਹੁਤ ਸੋਹਣਾ ਸੂਟ ਲੱਗ ਰਿਹਾ ਦੇਖੋ ਬਹੁਤ। ਤੁਸੀਂ ਇਹ ਦੁਪੱਟਾ ਵੀ ਨਾਲ ਲੈ ਸਕਦੇ ਹੋ, ਨਹੀਂ ਤੁਸੀਂ ਕੋਈ ਵੀ ਮਤਲਬ ਲਾਈਕ ਕਰਦੇ ਹੋ ਲੈ ਸਕਦੇ ਹੋ ਦੁਪੱਟਾ। ਬਹੁਤ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ। ਜੋ ਦੇਖੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਸੂਟ ਵੀ ਸਾਰੇ ਕੀ ਨੇ ਆਪਣੇ ਆਰਡਰ ਦੇ ਨੇ, ਜਿਹੜੇ ਰੈਡੀ ਹੋ ਕੇ ਜਾ ਰਹੇ ਨੇ, ਸਾਰੇ ਆਰਡਰ ਦੇ ਸੂਟ ਨੇ। ਤੁਸੀਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੰਮ ਆ ਜਿਹੜਾ ਕਿਸੇ ਵੀ ਕਲਰ ਦੇ ਸਟੱਫ ਤੇ ਕੀ ਆ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋ। ਇਹ ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਸ਼ਾਨਦਾਰ ਦੇਖੋ ਸੂਟ ਆ ਇਹ ਆਪਣਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਇਹ। ਇਹ ਟਿਸ਼ੂ ਆ, ਪਿਓਰ ਟਿਸ਼ੂ ਤੇ ਆਪਣਾ ਕੰਮ ਹੋਇਆ ਹੋਇਆ, ਪਿਓਰ ਟਿਸ਼ੂ ਦਾ ਸਟੱਫ ਆ ਇਹ ਆਪਣਾ। ਇਹ ਨੀਚੇ ਮੈਂ ਘੇਰ ਦਾ ਕੰਮ ਦਿਖਾਵਾਂਗੀ ਤੁਹਾਨੂੰ, ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ। ਟੋਟਲੀ ਹੈਂਡ ਵਰਕ ਦਾ ਕੰਮ ਆ ਇਹ ਆਪਣਾ। ਇਹ ਦੇਖੋ ਬਹੁਤ ਸੋਹਣਾ ਨੀਚੇ ਦੇਖੋ ਆਪਣਾ ਘੇਰ ਤੇ ਕੰਮ ਹੋਇਆ। ਇਹਦੇ ਵਿੱਚ ਕੀ ਆ ਗੋਟਾ ਆਪਣਾ ਤੇ ਥ੍ਰੈਡ ਕੱਟ ਦਾਣਾ ਤੇ ਸਿੱਪੀ ਵਗੈਰਾ ਯੂਜ਼ ਕੀਤੀ ਹੋਈ ਹੈਗੀ, ਦਬਕੇ ਦਾ ਕੰਮ ਹੋਇਆ ਹੋਇਆ ਬਹੁਤ ਸੋਹਣਾ। ਨੀਚੇ ਦੇਖੋ ਇਦਾਂ ਘੇਰ ਬਣਿਆ ਹੋਇਆ, ਉੱਪਰ ਨੂੰ ਇਦਾਂ ਦੇਖੋ ਫਿਰ ਪੈਨਲ ਜਾ ਰਹੇ ਨੇ। ਬਹੁਤ ਸੋਹਣਾ ਦੇਖੋ ਕੰਮ ਆ, ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ ਹੈਂਡ ਵਰਕ ਦੀ, ਬਹੁਤ ਜ਼ਿਆਦਾ ਲਾਈਟ ਵੇਟ ਸੋਹਣਾ ਕੰਮ ਆ। ਫਿਰ ਦੇਖੋ ਇਦਾਂ ਆਪਣੇ ਨੈਕ ਤੇ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਸੂਟ ਲੱਗ ਰਿਹਾ ਹੈ ਇਹ, ਬਹੁਤ ਪਿਆਰਾ ਸੂਟ ਆ। ਤੇ ਨਾਲ ਦੇਖੋ ਇਹਦੇ ਕਰੇਪ ਦੀ ਕੀ ਹੋਏਗੀ ਆਪਣੀ ਬਾਟਮ ਹੋਏਗੀ।
ਤੇ ਨਾਲ ਦੇਖੋ ਇਹਦੇ ਆਪਾਂ ਕੀ ਆ ਦੁਪੱਟਾ। ਦੁਪੱਟਾ ਕੀ ਆ, ਪਿਓਰ ਚਿਨੌਨ ਦਾ ਦੁਪੱਟਾ ਗਾ ਜਿਹੜਾ ਆਪਾਂ ਨਾਲ ਰੈਡੀ ਕੀਤਾ, ਪਿਓਰ ਚਿਨੌਨ ਦਾ ਦੁਪੱਟਾ। ਤੇ ਤੁਸੀਂ ਦੁਪੱਟੇ ਤੇ ਅਗਰ ਵਰਕ ਕਰਵਾਉਣਾ ਤਾਂ ਕਰਵਾ ਵੀ ਸਕਦੇ ਹੋ, ਪਰ ਇਹਨਾਂ ਨੇ ਕੀ ਆ ਵਰਕ ਕੀ ਸਕਿਪ ਕੀਤਾ ਗਾ, ਸਿਰਫ ਪਿਓਰ ਚਿਨੌਨ ਦਾ ਦੁਪੱਟਾ। ਨਾਲ ਆਪਾਂ ਦੇਖੋ ਇਦਾਂ ਲੇਸ ਦਿੱਤੀ, ਨਾਲ ਨੀਚੇ ਕੀ ਆ ਪੱਟੀ ਦੇ ਕੇ ਫਿਨਿਸ਼ਿੰਗ ਕੀਤੀ ਆ। ਬਹੁਤ ਸੋਹਣਾ ਲੱਗ ਰਿਹਾ ਹੈ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਸੂਟ ਲੱਗ ਰਿਹਾ। ਤੁਸੀਂ ਦੇਖ ਸਕਦੇ ਹੋ, ਦੁਪੱਟੇ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਦੇਖੋ ਨੀਚੇ ਇਦਾਂ ਦੇ ਕੇ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਸੂਟ ਲੱਗ ਰਿਹਾ ਹੈ। ਅਗਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਰਡਰ ਦੇ ਸਕਦੇ ਹੋਗੇ। ਜੋ ਮੈਂ ਨੈਕਸਟ ਸੂਟ ਦਿਖਾ ਰਹੀ ਹਾਂ, ਇਹ ਦੇਖੋ ਬਹੁਤ ਸੋਹਣਾ ਇਹ ਵੀ ਸੂਟ ਆ ਆਪਣਾ। ਇਹ ਸਾਰੇ ਜਿੰਨੇ ਨੇ ਆਪਣੇ ਆਰਡਰ ਦੇ ਸੂਟ ਨੇ। ਇਹ ਹੈਗਾ ਆਪਣਾ ਪਿਓਰ ਔਰਗੈਂਜ਼ਾ ਤੇ, ਪਿਓਰ ਔਰਗੈਂਜ਼ਾ ਦਾ ਸੂਟ ਆ। ਕਲਰ ਦੇਖੋ ਤੁਸੀਂ ਆਪਦੀ ਪਸੰਦ ਦੇ ਰਖਵਾ ਸਕਦੇ ਹੋ, ਲਾਈਟ ਡਾਰਕ ਜਿੱਦਾਂ ਦੇ ਤੁਸੀਂ ਲਾਈਕ ਕਰਦੇ ਹੋ। ਇਹ ਸਾਰਾ ਦੇਖੋ ਆਪਣਾ ਦਬਕੇ ਦਾ ਕੰਮ ਹੋਇਆ ਹੋਇਆਗਾ, ਨਾਲ ਥ੍ਰੈਡ ਯੂਜ਼ ਕੀਤਾ ਹੋਇਆ, ਕੱਟ ਦਾਣਾ ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ। ਕੰਮ ਮੈਂ ਥੋੜਾ ਨੇੜੇ ਤੋਂ ਦਿਖਾਵਾਂਗੀ, ਤੁਸੀਂ ਦੇਖ ਸਕਦੇ ਹੋ ਵੀ ਕੰਮ ਆ ਜਿਹੜਾ ਕਿੰਨਾ ਜ਼ਿਆਦਾ ਸੋਹਣਾ ਬਰੀਕੀ 'ਚ ਕੰਮ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਦਬਕੇ ਦਾ ਕੱਟ ਦਾਣੇ ਦਾ ਕੰਮ ਆ। ਥ੍ਰੈਡ ਯੂਜ਼ ਹੋਇਆ, ਨਾਲ ਇਹਦੇ ਮੋਤੀ ਯੂਜ਼ ਹੋਏ ਹੋਏ ਨੇ। ਇਹ ਸਾਰਾ ਨੀਚੇ ਦੇਖੋ ਹੈਵੀ ਘੇਰ ਬਣਿਆ ਹੋਇਆ। ਫਿਰ ਦੇਖੋ ਉੱਪਰ ਨੂੰ ਇਦਾਂ ਕੀ ਆਪਣਾ ਪੈਨਲ ਦੇ ਵਿੱਚ ਵਰਕ ਹੋਇਆ ਹੋਇਆ, ਸੈਂਟਰ 'ਚ ਦੇਖੋ ਇਦਾਂ ਸਾਰੇ ਫਲਾਵਰ ਬਣੇ ਨੇ। ਬਹੁਤ ਹੀ ਜ਼ਿਆਦਾ ਸੋਹਣਾ ਕੰਮ ਲੱਗ ਰਿਹਾ, ਬਹੁਤ ਜ਼ਿਆਦਾ। ਇਹ ਦੇਖੋ ਇਦਾਂ ਦਾ ਕੰਮ ਨਹੀਂ ਹੈਗਾ ਵੀ ਨਿੰਦਣ ਵਾਲਾ, ਬਹੁਤ ਜ਼ਿਆਦਾ ਸੋਹਣਾ ਕੰਮ ਹੈ ਸਫਾਈ ਤੇ। ਨਾਲ ਦੇਖੋ ਇਹਦੇ ਸੇਮ ਕੀ ਇਦਾਂ ਆਪਣੀਆਂ ਬਾਹਾਂ ਤੇ ਕੰਮ ਹੋਇਆ, ਇਹ ਬਾਹਾਂ ਦਾ ਕੰਮ ਹੈ ਇਹਦਾ। ਆਪਣੀ ਕਰੇਪ ਦੀ ਬਾਟਮ ਹੈ, ਔਰਗੈਂਜ਼ਾ ਦਾ ਦੁਪੱਟਾ ਸੀਗਾ ਆਪਣਾ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਦੁਪੱਟਾ ਸਾਰੇ ਦੁਪੱਟੇ ਦੇ ਵਿੱਚ ਵਰਕ ਹੋਇਆ ਹੋਇਆ ਇਦਾਂ ਦੇਖੋ, ਸਾਰਾ ਦੁਪੱਟੇ ਦੇ ਵਿੱਚ ਟੋਟਲੀ ਸਾਰਾ ਹੈਂਡ ਵਰਕ ਦਾ ਕੰਮ ਆ। ਦੁਪੱਟਾ ਫੁੱਲ ਹੈਵੀ ਦੁਪੱਟਾ, ਦੇਖੋ ਪੂਰੇ ਦੁਪੱਟੇ ਦੇ ਵਿੱਚ ਕੀ ਆ ਕੰਮ ਹੋਇਆ ਹੋਇਆ। ਇਹ ਦੇਖੋ ਆਪਾਂ ਨੇ ਜੋ ਥ੍ਰੈਡ ਸੀ, ਥ੍ਰੈਡ ਨਾਲ ਦੇ ਇਹਦੇ ਨੀਚੇ ਆਪਾਂ ਲੇਸਿਸ ਦੇ ਕੇ ਪੱਟੀ ਦੀ ਇਹਦੀ ਫਿਨਿਸ਼ਿੰਗ ਕੀਤੀ। ਦੇਖੋ ਕਿੰਨਾ ਸੋਹਣਾ ਕੰਮ ਲੱਗ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਇਹ ਸੂਟ ਉੱਠ ਕੇ ਆਇਆ, ਜੋ ਇਹ ਆਪਾਂ ਪੱਟੀ ਨਾਲ ਦਿੱਤੀ ਹੈ ਫਿਨਿਸ਼ਿੰਗ, ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ। ਤੁਸੀਂ ਅਗਰ ਇਦਾਂ ਦੁਪੱਟੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟੇ ਕੀ ਨੇ ਰੈਡੀ ਕਰਵਾ ਸਕਦੇ ਹੋਗੇ। ਜੋ ਦੇਖੋ ਮੈਂ ਨੈਕਸਟ ਸੂਟ ਦਿਖਾ ਰਹੀ ਹੈਗੀ, ਇਹ ਆਪਣਾ ਬਰੋਕੇਟ ਦਾ ਸੂਟ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਵੀ, ਬਹੁਤ ਜ਼ਿਆਦਾ ਸੋਹਣਾ। ਇਹ ਦੇਖੋ ਬਹੁਤ ਜ਼ਿਆਦਾ ਸੋਹਣਾ ਕਲਰ, ਦੇਖੋ ਕਿੰਨਾ ਸੋਹਣਾ, ਬਹੁਤ ਹੀ ਸਰਦਾਰੀ। ਜਿੰਨੇ ਵੀ ਸੂਟ ਦਿਖਾਏ ਨੇ ਸਾਰੇ ਸਰਦਾਰੀ ਕਲਰ ਦੇ ਸੂਟ ਨੇ। ਇਹ ਸਾਰਾ ਦੇਖੋ ਆਪਣਾ ਦਬਕੇ ਦਾ ਕੰਮ ਹੋਇਆ ਤੇ ਕੱਟ ਦਾਣੇ ਦਾ ਕੰਮ ਹੋਇਆ, ਇਹਦੇ ਵਿੱਚ ਸਾਰਾ ਦਬਕਾ ਤੇ ਕੱਟ ਦਾਣਾ ਯੂਜ਼ ਕੀਤਾ। ਤੁਸੀਂ ਨੀਚੇ ਦੇਖ ਸਕਦੇ ਹੋ ਇਦਾਂ ਆਪਾਂ ਨੇ ਪੱਟੀ ਰੱਖ ਕੇ ਤੇ ਪ੍ਰੋਪਰ ਉੱਪਰ ਕੰਮ ਕੀਤਾ ਹੋਇਆਗਾ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਕੰਮ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ ਵੀ ਨੀਚੇ ਪ੍ਰੋਪਰ ਘੇਰ ਬਣਿਆ ਹੋਇਆ, ਦੇਖੋ ਪ੍ਰੋਪਰ ਪੱਟੀ ਤਰ੍ਹਾਂ ਘੇਰ ਬਣਿਆ ਹੋਇਆ, ਬਹੁਤ ਸੋਹਣਾ ਕੰਮ ਲੱਗ ਰਿਹਾ। ਕੰਮ ਦੀ ਤੁਸੀਂ ਸਫਾਈ ਦੇਖ ਸਕਦੇ ਹੋ, ਨੇੜੇ ਤੋਂ ਦਿਖਾਵਾਂਗੀ। ਨੀਚੇ ਘੇਰ ਬਣਿਆ ਹੋਇਆ, ਫਰੰਟ ਉੱਪਰ ਪੂਰੀ ਸ਼ਰਟ ਤੇ ਕੀ ਆ ਬੂਟੀ ਬਣੀ ਆ। ਸਾਰਾ ਟੋਟਲੀ ਇਹ ਦਬਕੇ ਤੇ ਕੱਟ ਦਾਣੇ ਦਾ ਕੰਮ ਆ ਸਾਰਾ।
ਨਾਲ ਦੇਖੋ ਇਹਦੇ ਕੀ ਆਪਣੀ ਬਾਂਹ, ਬਾਹਾਂ ਤੇ ਇਦਾਂ ਕੰਮ ਹੋਇਆ, ਬਹੁਤ ਸੋਹਣਾ ਬਾਹਾਂ ਤੇ ਕੰਮ ਲੱਗ ਰਿਹਾ, ਬਹੁਤ ਹੀ ਜ਼ਿਆਦਾ ਪਿਆਰਾ। ਨਾਲੇ ਦੇਖੋ ਇਹਦੀ ਕਰੇਪ ਦੀ ਬਾਟਮ ਸੀ ਤੇ ਇਹਦੀ ਬਾਟਮ ਤੇ ਵੀ ਵਰਕ ਹੋਇਆ ਹੋਇਆ। ਇਹ ਦੇਖੋ, ਇਹਦੀ ਬਾਟਮ ਤੇ ਵੀ ਵਰਕ ਹੋਇਆ, ਬਹੁਤ ਸੋਹਣਾ ਬਾਟਮ ਤੇ ਵਰਕ ਆ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸੂਟ ਲੱਗ ਰਿਹਾ। ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ। ਦੇਖੋ, ਬਾਟਮ ਫੁੱਲ ਹੈਵੀ ਬਾਟਮ ਆ ਤੇ ਨਾਲ ਕੀ ਇਹਦੇ ਕਰੇਪ ਦੀ ਬਾਟਮ ਹੋਏਗੀ ਆਪਣੀ ਪਲੇਨ। ਬਹੁਤ ਸੋਹਣਾ ਸੂਟ ਲੱਗ ਰਿਹਾ, ਬਹੁਤ ਜ਼ਿਆਦਾ ਕਲਰ ਹੀ ਬਹੁਤ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਸਰਦਾਰੀ ਕਲਰ ਹੈ। ਤੇ ਦੇਖੋ ਇਹਦਾ ਫੁੱਲ ਦੁਪੱਟਾ ਹੈਵੀ ਆ ਆਪਣਾ, ਪੂਰਾ ਦੁਪੱਟਾ ਹੈਵੀ ਆ। ਇਹ ਦੇਖੋ, ਫੋਰ ਸਾਈਡ ਕੀ ਆਪਣਾ ਕੰਮ ਹੋਇਆ ਦੁਪੱਟੇ ਦੇ। ਇਹ ਦੇਖੋ, ਤੁਸੀਂ ਕੰਮ ਤੇ ਮਟੀਰੀਅਲ ਚੈੱਕ ਕਰ ਸਕਦੇ ਹੋ, ਮੈਂ ਨੇੜੇ ਤੋਂ ਦਿਖਾਵਾਂਗੀ ਆਪਾਂ ਕਿੱਦਾਂ ਯੂਜ਼ ਕੀਤਾ। ਤੇ ਬਰੀਕ ਜੇ ਦੇਖੋ ਇਹਦੇ ਨੀਚੇ ਆਪਾਂ ਇਦਾਂ ਲਾ ਕੇ ਪੱਟੀ ਇਹਦੀ ਫਿਨਿਸ਼ਿੰਗ ਕੀਤੀ ਹੈਗੀ ਟਿਸ਼ੂ ਦੀ ਤੇ ਨਾਲ ਲੇਸਿਸ ਦਿੱਤੀਆਂ ਨੇ। ਬਹੁਤ ਸੋਹਣਾ ਲੱਗ ਰਿਹਾ, ਬਹੁਤ ਹੀ ਪਿਆਰਾ ਸੂਟ ਲੱਗ ਰਿਹਾ ਤੇ ਫੁੱਲ ਦੁਪੱਟਾ ਹੈਵੀ ਆ। ਸਾਰੇ ਦੁਪੱਟੇ ਦੇ ਵਿੱਚ ਦੇਖੋ ਬੂਟੀ ਪਈ ਹੋਈ ਹੈ, ਤੁਸੀਂ ਬੂਟੀ ਵੀ ਚੈੱਕ ਕਰ ਸਕਦੇ ਹੋ, ਕਿੰਨੀ ਸੰਘਣੀ ਬੂਟੀ ਪਈ ਹੋਈ ਹੈ। ਦੇਖੋ ਫੁੱਲ ਹੈਵੀ, ਦੇਖੋ ਕਿੰਨੀ ਸੰਘਣੀ ਬੂਟੀ ਪਈ ਹੋਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਇਹ ਦੁਪੱਟਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਪਿਆਰਾ ਦੁਪੱਟਾ। ਦੇਖੋ ਜਦ ਲੈਂਦੇ ਆ ਤਾਂ ਬਹੁਤ ਸੋਹਣਾ ਦੁਪੱਟਾ ਲੱਗਦਾ ਇਹ। ਤੁਸੀਂ ਦੇਖੋ ਜਿੱਦਾਂ ਬਰੋਕੇਟ ਤੇ ਬਣਿਆ ਹੋਇਆ, ਤੁਸੀਂ ਇਹਨੂੰ ਕਰੇਪ ਦੇ ਸਟੱਫ ਤੇ ਵੀ ਬਣਵਾ ਸਕਦੇ ਹੋ। ਜਿਹੜੇ ਸਟੱਫ ਤੇ ਕਹੋ ਆਪਾਂ ਉਹ ਤੇ ਤੁਹਾਨੂੰ ਇਹ ਸੂਟ ਕੀ ਰੈਡੀ ਕਰਕੇ ਦੇ ਦਾਂਗੇ, ਜਿਹੜੇ ਕਲਰ 'ਚ ਕਹੋ ਉਹ 'ਚ ਰੈਡੀ ਹੋ ਜਾਣਗੇ। ਇਹ ਸਾਰੇ ਟੋਟਲੀ ਕੀ ਸੀ ਆਪਣੇ ਹੈਂਡ ਵਰਕ ਦੇ ਸੂਟ ਸੀਗੇ। ਅਗਰ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਮਟੀਰੀਅਲ ਜਾਂ ਕੋਈ ਵੀ ਕੰਮ ਤੁਹਾਨੂੰ ਪਸੰਦ ਆਇਆ, ਤੁਸੀਂ ਕੀ ਆ ਆਰਡਰ ਦੇ ਸਕਦੇ ਹੋ ਨੌਂ ਛੇ ਇੱਕ ਤਿੰਨ ਪੰਜ ਜ਼ੀਰੋ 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 ਸੱਤ ਨੌਂ ਤੇ। ਅਗਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ, ਸੂਟ ਪਸੰਦ ਆਏ, ਸੋ ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਮੇਰੇ ਕਰਿਓ ਚੈਨਲ ਨੂੰ। Thank you.